ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੇਰੇ ਕਲੇਜੇ ਲੱਗੀ ਛੁਰੀ ਨਹੀਂ, ਤਾਂ ਇਹ ਨਾ ਸਮਝੀਂ ਤੇਰੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਆਹ ਜੋ ਤੁਸੀਂ ਫੋਟੋ ਦੇਖ ਰਹੇ ਹੋ, ਨੌਜਵਾਨ, ਮੁੱਛ ਦਾੜ੍ਹੀ ਵੀ ਨਹੀਂ ਆਈ ਗੱਭਰੂ ਦੇ, ਲੇਟ ਲਿਖਿਆ ਹੋਇਆ ਮੂਹਰੇ ਹਰਦੀਪ ਸਿੰਘ ਰਵੀ, ਹਨਾ। ਇਸ ਦਾ ਬਾਪ ਮਿਹਨਤਕਸ਼ ਮਜ਼ਦੂਰੀ ਕਹਾਂਗੇ, ਸੀਟਾਂ ਦੇ ਕਵਰ ਚਾੜ੍ਹਦਾ, ਤੁਹਾਨੂੰ ਮੈਂ ਮਿਲਾਊਂਗਾ। ਇਹ ਮੁੰਡਾ 4-5 ਦਿਨ ਪਹਿਲਾਂ ਬਈ,
ਬੁੱਧਵਾਰ, ਵੀਰਵਾਰ ਦੀ ਗੱਲ ਹੀ ਹੈ।
ਵੀਰਵਾਰ ਦੀ ਰਾਤ ਨੂੰ ਪੂਰਾ ਹੋ ਗਿਆ, ਸੁਬਾਹ ਪੂਰਾ ਹੋ ਗਿਆ।
ਵੀਰਵਾਰ ਦੀ ਸੁਬਾਹ ਵੀ।
ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾ ਦਿਓ, ਸਰਕਾਰਾਂ ਤੱਕ ਪਹੁੰਚਾ ਦਿਓ, ਸਰਕਾਰ ਦੇ ਅਹਿਲਕਾਰਾਂ ਤੱਕ ਪਹੁੰਚਾ ਦਿਓ। ਆਪਾਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਪੁਲਿਸ ਵਾਲੇ ਨੂੰ ਮਾੜਾ ਨਹੀਂ ਕਹਿੰਦੇ, ਪਰ ਉਸ ਬਾਪ ਦਾ ਦੁੱਖ, ਆਹ 17 ਸਾਲ ਦਾ ਬੱਚਾ, ਤੁਹਾਨੂੰ ਕਿੰਨਾ ਸੋਹਣਾ ਸੁਨੱਖਾ ਹੈਗਾ। ਹੁਣ ਪਿਓ ਕੰਮ ਕਰਦਾ ਵਿਚਾਰਾ ਸਾਰਾ ਦਿਨ ਰਾਤ। ਇਹਨੂੰ ਸ਼ੇਅਰ ਕਰ ਦਿਓ ਬਈ, ਮੈਂ ਤੁਹਾਨੂੰ ਮਾਂ ਬਾਪ ਸਭ ਨਾਲ ਮਿਲਾਊਂਗਾ, ਇਹਨਾਂ ਦੁੱਖ ਦੱਸਣਗੇ ਆਪਦੇ ਆਪ। ਹੋਰ ਫੋਟੋ ਕਿਹੜੀ ਇਹਦੀ? ਸਰਦਾਰ ਆ ਦੇਖੋ ਭਾਈ, ਇਹਨੂੰ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਨਾਲ ਨਾਲ। ਇਹ ਆ ਦੇਖੋ ਜੀ, ਆ ਸੀ, ਆ ਦੇਖੋ
ਪੈਂਟ ਕੋਟ।
ਮੁੰਡਾ ਨੌਜਵਾਨ ਸੀ, ਬੁਢਾਪੇ ਦਾ ਸਹਾਰਾ ਬਣਨਾ ਸੀ। ਵੀਰ ਨੇ ਸਾਰੀ ਉਮਰ ਮਿਹਨਤ ਕਰੀ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਬਾਈ ਨਾਲ ਮਿਲਾਉਣਾ। ਲੈ ਰੂਬੀ ਫੜੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫੋਨ ਨੂੰ ਫੜਾ ਦੇ। ਇਹ ਨੌਜਵਾਨ ਹੈ ਜੀ, ਇਹ ਨੌਜਵਾਨ ਹੈ। 18 ਕੇ 19 ਕੁ ਸਾਲਾਂ ਦੀ ਇਹਦੀ ਉਮਰ ਹੋਣੀ ਜਾਂ 20 ਸਾਲ ਦੀ ਹੋਣੀ ਵੱਧੋ ਵੱਧ। ਕਿੰਨਾ ਸੋਹਣਾ ਸਰਦਾਰ ਆ, ਤੁਸੀਂ ਆਪ ਦੇਖ ਲਓ। ਮੇਰਾ ਬੱਚਾ ਵੀ ਜਮਾਂ ਇਸ ਬੱਚੇ ਵਰਗਾ ਹੈ, ਏਡਾ ਕੁ ਹੈ ਮੇਰਾ ਬੱਚਾ। ਅਸੀਂ ਦਿਨ ਰਾਤ ਲੜਦੇ ਹਾਂ, ਜੋ ਜ਼ਹਿਰ ਵੇਚਿਆ ਜਾ ਰਿਹਾ, ਦਿਨ ਪਰ ਰਾਤ ਨਸ਼ਾ ਵੇਚਿਆ ਜਾ ਰਿਹਾ, ਸਾਡੇ ਬੱਚਿਆਂ ਨੂੰ ਪਰੋਸਿਆ ਜਾ ਰਿਹਾ। ਘਰ ਘਰ ਇਹੋ ਅੱਗ ਹੈ, ਹਰ ਘਰੇ ਪਹੁੰਚ ਚੁੱਕੀ ਹੈ। ਇਹ ਵੀਰ ਦੇ ਘਰੇ ਪਹੁੰਚ ਗਈ, ਕੱਲ੍ਹ ਨੂੰ ਮੇਰੇ ਵੀ ਪਹੁੰਚੂਗੀ। ਹੁਣ ਇਹ ਬਾਪ ਹੈ ਵਿਚਾਰਾ, ਇਹ ਮਾਤਾ ਰੋ ਰਹੀ ਹੈ। ਮੈਂ ਇਹ ਚੀਜ਼ ਤਾਂ ਦਿਖਾਉਣਾ ਚਾਹੁੰਦਾ ਕਿਉਂਕਿ ਇਹ ਅੱਗ ਹਰ ਘਰ, ਹਰ ਦੂਜੇ ਘਰ ਪਹੁੰਚ ਰਹੀ ਹੈ, ਹਰ ਦੂਜੇ ਦੂਜੇ ਘਰ ਇਹ ਅੱਗ ਪਹੁੰਚ ਰਹੀ ਹੈ ਜੀ। ਮਾਤਾ ਰੋ ਰਹੀ। ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਜੇ ਅਸੀਂ ਬੋਲਦੇ ਆਂ, ਅਸੀਂ ਲੜਦੇ ਆਂ, ਤਾਂ ਉਲਟਾ ਪਰਚੇ ਪਾਈ ਜਾਂਦੇ ਆ। ਇਹ ਵੀਰ ਨੇ ਵੀ ਬਹੁਤ ਕੋਸ਼ਿਸ਼ ਕਰੀ, ਦੁਕਾਨਾਂ ਪਰ ਗਿਆ ਜਿੱਥੋਂ ਨਸ਼ਾ ਮਿਲਦਾ ਜਾਂ ਵਿਕਦਾ, ਆਪਦੇ ਜਵਾਕ ਦੇ ਪਿੱਛੇ ਜਾਂਦਾ ਸੀ। ਬਾਈ ਸਤਿ ਸ੍ਰੀ ਅਕਾਲ ਜੀ, ਅਸੀਂ ਤੁਹਾਡੀ ਦੁੱਖ ਦੀ ਘੜੀ 'ਚ ਆਏ ਹਾਂ ਭਾਈ, ਸ਼ਰੀਕ ਬਣ। ਕਿੰਨੇ ਚਿਰ ਦਾ ਸੀ ਬੱਚਾ ਜੀ ਆਪਣਾ ਬਾਈ?
ਇਹ 19 ਕੁ ਸਾਲਾਂ ਦਾ ਸੀਗਾ ਜੀ, ਬਸ ਆ 20ਵਾਂ ਲੱਗ ਜਾਣਾ ਸੀ ਇਹਨੂੰ।
20ਵਾਂ ਲੱਗ ਜਾਣਾ ਸੀ। ਤੁਸੀਂ ਕੀ ਕੰਮ ਕਰਦੇ ਹੋ ਬਾਈ?
ਮੇਰਾ ਸੀਟਾਂ ਦਾ ਕੰਮ ਹੈ ਜੀ।
ਮਾੜਾ ਜਿਹਾ ਉੱਚੀ ਬੋਲੋ।
ਸੀਟ ਕਵਰ ਦਾ ਕੰਮ ਆ ਮੇਰਾ ਜੀ।
ਸੀਟਾਂ ਕਰਕੇ ਆਪਦਾ ਵੀ ਪਰਿਵਾਰ ਪਾਲ ਲਓ। ਦੋ ਬੱਚੇ ਨੇ ਹਨਾ ਜੀ?
ਦੋ ਬੱਚੇ।
ਇੱਕ ਇਹ ਤੋਂ ਛੋਟਾ ਹੈ।
ਇੱਕ ਇਹ ਤੋਂ ਛੋਟਾ ਹੈ।
ਠੀਕ ਹੈ ਬਾਈ। ਤੇ ਇਹ ਕਿੰਨੇ ਕੁ ਚਿਰ ਦਾ ਲੱਗ ਗਿਆ ਸੀ ਇਹ ਕੰਮ ਚ, ਦਲਦਲ ਚ ਪੈ ਗਿਆ ਸੀ?
ਇਹ 7ਵੀਂ 8ਵੀਂ ਕਲਾਸ ਦੇ ਵਿੱਚ ਸੀਗਾ ਜਦ ਜੀ।
ਜਦੋਂ ਲੱਗ ਗਿਆ ਸੀ।
3 ਸਾਲਾਂ ਦਾ ਜ਼ਿਆਦਾ ਹੋ ਗਿਆ।
3 ਸਾਲਾਂ ਦਾ।
ਬਾਹਲਾ ਜ਼ਿਆਦਾ ਹੋ ਗਿਆ ਸੀ ਨਾ।
ਹਾਂਜੀ, ਹਾਂਜੀ।
ਇਹ ਬਾਈ ਇਹਨਾਂ ਦਾ ਕੋਈ ਕਸੂਰ ਨਹੀਂ। ਪਹਿਲੀ ਗੱਲ ਤਾਂ ਇਹਨਾਂ ਦਾ ਘਰ ਆ ਇੱਥੇ, ਇਹ ਉਹੀ ਭੱਠਾ ਬਸਤੀ, ਇੱਥੋਂ ਆਪਾਂ ਇੱਕ ਕੁੜੀ ਨਾਲ ਲੈ ਗਏ ਸੀ। ਇੱਥੇ ਇੰਨਾ ਕੁ ਨਸ਼ਾ ਵਿਕਦਾ ਇਸ ਬਸਤੀ 'ਚ, ਹਨਾ? ਭੱਠਾ ਬਸਤੀ ਕਹਿੰਦੇ ਨੇ।
ਹਾਂਜੀ ਹਾਂਜੀ,
ਸਰੇਆਮ ਹੀ ਆਉਂਦੇ ਨੇ ਬਾਈ।
ਸ਼ਰੇਆਮ, ਚਾਹੇ ਹੁਣ ਉਰੇ ਬਹਿ ਜਾਓ, 50 ਆਉਣਗੇ।
ਸਰੇਆਮ
ਕੁੜੀਆਂ ਵੀ ਆਉਂਦੀਆਂ ਨੇ ਬਾਈ।
ਮਾਤਾ ਕੋਈ ਗੱਲ ਨਹੀਂ, ਇੱਕ ਮਿੰਟ, ਆਪਾਂ ਸਾਰੀ ਗੱਲ ਕਰਾਂਗੇ ਹਨਾ। ਇਹ ਸਾਰਾ ਦਿਨ ਇੱਥੇ ਨਸ਼ਾ ਵਿਕਦਾ। ਪਹਿਲਾਂ ਕਈ ਵਾਰ ਆ ਕੇ ਲੜ ਕੇ ਫੜ ਲਏ। ਇਹ ਬਾਈ ਗਵਾਂਢੀ ਨੇ, ਦੱਸਣਗੇ ਵੀ ਪੁਲਿਸ ਦੀ ਕਾਰਵਾਈ ਕਿੰਨੀ ਕੁ ਕਾਰਵਾਈ। ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਪਰ ਮੈਂ ਇਹ ਮਾਨਸਾ ਦੇ ਐਸਐਸਪੀ ਨੂੰ, ਮਾਣਯੋਗ ਨੂੰ, ਡੀਆਈਜੀਆਂ ਨੂੰ, ਵੱਡੇ ਅਫਸਰਾਂ ਨੂੰ, ਮੁੱਖ ਮੰਤਰੀਆਂ ਨੂੰ, ਕਿਉਂਕਿ ਉਹਨਾਂ ਦੇ ਘਰੇ ਵੀ ਬੱਚੇ ਹੈਗੇ ਨੇ, ਉਹਨਾਂ ਦੇ ਬੱਚੇ ਵੀ ਇਸ ਜ਼ਹਿਰ 'ਚ ਲਿਪਤ ਹੋ ਚੁੱਕੇ ਨੇ। ਦੁਕਾਨਾਂ ਪਰ ਸ਼ਰੇਆਮ ਵਿਕਦਾ, ਜੇ ਲੈਣਾ ਤਾਂ ਮੈਂ ਟਰਾਲੀ ਹੁਣ ਦਵਾ ਦੇਣਾ। ਬਾਈ, ਕਿੰਨਾ ਕੁ ਨਸ਼ਾ ਵਿਕਦਾ, ਤੁਸੀਂ ਆਪ ਦੱਸੋ।
ਬਹੁਤ ਜ਼ਿਆਦਾ ਬਾਈ ਜੀ, ਇੱਧਰ ਦਾ ਲਾਰਾ ਹੀ ਲੱਗਿਆ ਰਹਿੰਦਾ ਜੀ।
ਤੁਸੀਂ ਜਦੋਂ ਆਪਦੇ ਬੱਚੇ ਨੂੰ ਹਟਾਉਂਦੇ ਸੀ, ਮਗਰ ਜਾਂਦੇ ਸੀ ਇਹਦੇ, ਕਿੱਥੇ ਕਿੱਥੇ ਗਏ ਸੀ ਤੁਸੀਂ ਮਗਰ ਇਹਦੇ?
ਹਾਂਜੀ, ਅਸੀਂ ਕੋਈ ਛੱਡਿਆ ਨਹੀਂ ਹੈਗਾ ਕੋਈ ਵੀ ਦੁਕਾਨ ਜੀ।
ਤਾਂ ਵੀ ਕਿਹੜੇ ਕਿਹੜੇ?
ਇੱਧਰਲੀ ਸਾਈਡ ਭੱਠਾ ਬਸਤੀ, ਬੱਸ ਸਟੈਂਡ ਹੋ ਗਿਆ, ਜਿੰਨੇ ਮੈਡੀਸਨ ਦੀਆਂ ਦੁਕਾਨਾਂ ਸਾਰਿਆਂ ਅਸੀਂ ਮਗਰ ਫਿਰ ਕੇ ਦੇਖ ਲਏ, ਪਰ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕਿਉਂ ਇਹ ਕਿਵੇਂ ਦੇ ਦਿੰਦੇ ਆ, ਕਿਵੇਂ ਨਾ।
ਤੁਸੀਂ ਉਹ ਦੁਕਾਨ ਵਾਲੇ ਨੂੰ ਕਹਿੰਦੇ ਨਹੀਂ ਸੀ ਵੀ ਸਾਡਾ ਛੋਟਾ ਬੱਚਾ, ਇਹਨੂੰ ਨਾ ਦਿਓ?
ਬਹੁਤ ਜ਼ਿਆਦਾ ਅਸੀਂ ਨਾਲ ਹੁੰਦੇ ਸੀ, ਉਹਨਾਂ ਨੂੰ ਵੀ ਕਹਿੰਦੇ ਹੁੰਦੇ ਸੀਗੇ ਵੀ ਯਾਰ ਛੱਡ ਦਿਓ ਖਹਿੜਾ ਯਾਰ।
ਹਾਂ,
ਹੁਣ ਵੀ ਇਹਦੀ ID ਦੇ ਉੱਤੇ ਬਹੁਤ ਕੁਛ ਪਾ ਕੇ ਭੇਜਦੇ ਨੇਗੇ, ਹੁਣ ਅਸੀਂ ਉਹਦੇ ਲਿਖ ਕੇ ਭੇਜਿਆ, ਫੇਰ ਬੰਦ ਕਰਿਆ।
ਵੀ ਇਹ ਤਾਂ ਮਰ ਗਿਆ, ਐਂ ਭੇਜ ਦੇਣ ਵੀ ਆ ਜਾ ਸਮਾਨ ਲੈ ਜਾ, ਹਨਾ।
ਹਾਂ, ਅਸੀਂ ਤਾਂ ਹੁਣ ਇਹ ਵੀ ਕਿਹਾ।